ਸਰ, ਤੁਸੀਂ dementia ਸੁਣਿਆ ਹੋਣਾ, dementia ਦੀ ਬਿਮਾਰੀ, ਸਰ ਇਹਦਾ ਟ੍ਰੀਟਮੈਂਟ ਹੈ ਆਪਣੇ ਆਯੁਰਵੇਦਾ 'ਚ?
ਹੂੰ ਇਹਦਾ ਆਯੁਰਵੈਦਿਕ ਦੇ ਵਿੱਚ ਬਹੁਤ ਵਧੀਆ ਟ੍ਰੀਟਮੈਂਟ ਹੈ। ਅਹ ਜਿਹੜੇ dementia ਦੇ ਪੇਸ਼ੈਂਟ ਆ, ਉਹ ਸਾਡੇ ਕੋਲੇ ਬਹੁਤ ਆਉਂਦੇ ਆ, ਲੇਕਿਨ ਇੰਡੀਆ 'ਚ ਬਹੁਤ ਘੱਟ ਨੇ, ਇਹ ਫੋਰਨ ਤੋਂ ਜ਼ਿਆਦਾ ਆਉਂਦੇ ਆ ਕੇਸ, ਕਿਉਂਕਿ ਕੁਝ ਖਾਣ ਪਾਨ ਦਾ ਫਰਕ ਪੈ ਰਿਹਾ।
ਓਕੇ। ਓਕੇ।
ਇਹ ਹਾਲੇ ਯੂ ਐਸ ਕੈਨੇਡਾ ਤੋਂ ਵੀ ਘੱਟ ਆਉਂਦੇ ਆ, ਇਹ ਯੂਕੇ ਤੋਂ ਜ਼ਿਆਦਾ ਆ ਰਹੇ ਆ। ਇਦਾਂ ਦੇ dementia ਦੇ ਬੱਚਿਆਂ ਨੂੰ ਵੀ ਹੋ ਰਿਹਾ, ਛੋਟੇ ਬੱਚਿਆਂ ਨੂੰ ਵੀ ਹੋ ਰਿਹਾ ਤੇ ਔਰ ਵੱਡੇ ਬਜ਼ੁਰਗਾਂ ਤੱਕ ਵੀ ਹੋ ਰਿਹਾ।
ਹਾਂਜੀ।
ਇਹ ਕਿਸੇ ਨੂੰ ਕਿਸੇ ਏਜ 'ਚ ਵੀ ਹੋ ਜਾਂਦਾ, ਪਰ ਇਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਖਸਖਸ ਜਿਹੜੀ ਹੈਗੀ ਆ।
ਹੂੰ। ਓਕੇ।
ਖਸਖਸ ਨੂੰ, ਬਦਾਮ ਨੂੰ ਰਗੜ ਕੇ ਦੁੱਧ ਦੇ ਵਿੱਚ ਪਾ ਕੇ ਲਓ, ਠੰਡਾਈ ਬਣਾ ਕੇ। ਇਹ ਤਾਂ ਇਹਦਾ ਇੱਕ ਘਰੇਲੂ ਇਲਾਜ ਹੈ ਤਾਂ ਕਿ ਬਿਮਾਰੀ ਵਧੇ ਨਾ। ਬਾਕੀ ਇਹਦੇ ਟ੍ਰੀਟਮੈਂਟ ਜਿਹੜੇ ਆ, ਉਹ ਆਯੁਰਵੈਦਿਕ ਸਿਸਟਮ 'ਚ ਹੈਗੇ ਆ।
ਓਕੇ।
ਇਦਾਂ ਦੇ ਜਿਹੜੇ ਇਲਾਜ ਨੇ, ਉਹ ਜ਼ਿਆਦਾ ਟੀਵੀ ਚੈਨਲਾਂ ਤੇ ਨਹੀਂ ਬੋਲੇ ਜਾਂਦੇ, ਕਿਉਂਕਿ ਕਿਸੇ ਨੂੰ ਉਹ ਮਾਂਹ ਬਾਦੀ, ਕਿਸੇ ਨੂੰ
ਓਕੇ।
ਕਿਸੇ ਨੂੰ ਸੁਣ।
ਸਵਾਦੀ, ਉਹਦੇ ਵਾਸਤੇ ਡਾਕਟਰ ਦੀ ਸਲਾਹ। ਹਾਂ, ਇਹ ਗੱਲ ਮੈਂ ਪੱਕੀ ਦੱਸ ਦਿੰਦਾ ਤੁਹਾਨੂੰ ਕਿ ਅਗਰ dementia ਦਾ ਕੋਈ ਟ੍ਰੀਟਮੈਂਟ ਹੈਗਾ ਤਾਂ ਉਹ ਸਿਰਫ ਆਯੁਰਵੈਦਿਕ ਸਿਸਟਮ 'ਚ ਹੈ। ਅਗਰ ਕੋਈ ਤੁਹਾਨੂੰ ਅੱਛਾ ਆਯੁਰਵੈਦਿਕ ਦਾ ਵੈਦ ਮਿਲ ਜੇ, ਕਿਉਂਕਿ ਸਾਰੇ ਜਣੇ ਤਾਂ ਮੇਰੇ ਕੋਲੇ ਪਹੁੰਚ ਨਹੀਂ ਸਕਦੇ। ਪੰਜਾਬੀ ਸੁਣਨ ਵਾਲੇ ਹੀ ਤੇਰਾਂ ਕਰੋੜ ਤੋਂ ਵੱਧ ਨੇ। ਹੁਣ ਤੇਰਾਂ ਕਰੋੜ ਕੋਲੇ ਨਾ ਤਾਂ ਸੁਭਾਸ਼ ਗੋਇਲ ਪਹੁੰਚ ਸਕਦਾ, ਨਾ ਸੁਭਾਸ਼ ਗੋਇਲ ਕੋਲੇ ਸਾਰੇ ਪਹੁੰਚ ਸਕਦੇ ਆ। ਤਾਂ ਇਸ ਕਰਕੇ ਇਹਨਾਂ ਚੀਜ਼ਾਂ ਵਾਸਤੇ ਤੁਸੀਂ ਆਪਦੇ ਨੇੜੇ ਜਿਹੜੇ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਵਧੀਆ ਅੱਜ ਕੱਲ੍ਹ ਇੰਟੈਲੀਜੈਂਟ ਵੈਦ ਬੈਠੇ ਆ ਤੁਹਾਡੇ ਆਸ-ਪਾਸ, ਉਹਨਾਂ ਨੂੰ ਮਿਲੋ, ਮਿਲ ਕੇ ਇਹ ਆਯੁਰਵੈਦਿਕ ਸਿਸਟਮ ਦੇ ਨਾਲ ਇਹਦਾ ਇਲਾਜ ਕੀਤਾ ਜਾ ਸਕਦਾ
ਓਕੇ।
ਵਾਹ ਜੀ ਵਾਹ, ਬਹੁਤ ਵਧੀਆ।
ਜੀ।
ਕਿਆ
ਸਰ, ਤੁਸੀਂ dementia ਸੁਣਿਆ ਹੋਣਾ, dementia ਦੀ ਬਿਮਾਰੀ, ਸਰ ਇਹਦਾ ਟ੍ਰੀਟਮੈਂਟ ਹੈ ਆਪਣੇ ਆਯੁਰਵੇਦਾ 'ਚ?
ਹੂੰ ਇਹਦਾ ਆਯੁਰਵੈਦਿਕ ਦੇ ਵਿੱਚ ਬਹੁਤ ਵਧੀਆ ਟ੍ਰੀਟਮੈਂਟ ਹੈ। ਅਹ ਜਿਹੜੇ dementia ਦੇ ਪੇਸ਼ੈਂਟ ਆ, ਉਹ ਸਾਡੇ ਕੋਲੇ ਬਹੁਤ ਆਉਂਦੇ ਆ, ਲੇਕਿਨ ਇੰਡੀਆ 'ਚ ਬਹੁਤ ਘੱਟ ਨੇ, ਇਹ ਫੋਰਨ ਤੋਂ ਜ਼ਿਆਦਾ ਆਉਂਦੇ ਆ ਕੇਸ, ਕਿਉਂਕਿ ਕੁਝ ਖਾਣ ਪਾਨ ਦਾ ਫਰਕ ਪੈ ਰਿਹਾ।
ਓਕੇ। ਓਕੇ।
ਇਹ ਹਾਲੇ ਯੂ ਐਸ ਕੈਨੇਡਾ ਤੋਂ ਵੀ ਘੱਟ ਆਉਂਦੇ ਆ, ਇਹ ਯੂਕੇ ਤੋਂ ਜ਼ਿਆਦਾ ਆ ਰਹੇ ਆ। ਇਦਾਂ ਦੇ dementia ਦੇ ਬੱਚਿਆਂ ਨੂੰ ਵੀ ਹੋ ਰਿਹਾ, ਛੋਟੇ ਬੱਚਿਆਂ ਨੂੰ ਵੀ ਹੋ ਰਿਹਾ ਤੇ ਔਰ ਵੱਡੇ ਬਜ਼ੁਰਗਾਂ ਤੱਕ ਵੀ ਹੋ ਰਿਹਾ।
ਹਾਂਜੀ।
ਇਹ ਕਿਸੇ ਨੂੰ ਕਿਸੇ ਏਜ 'ਚ ਵੀ ਹੋ ਜਾਂਦਾ, ਪਰ ਇਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਖਸਖਸ ਜਿਹੜੀ ਹੈਗੀ ਆ।
ਹੂੰ। ਓਕੇ।
ਖਸਖਸ ਨੂੰ, ਬਦਾਮ ਨੂੰ ਰਗੜ ਕੇ ਦੁੱਧ ਦੇ ਵਿੱਚ ਪਾ ਕੇ ਲਓ, ਠੰਡਾਈ ਬਣਾ ਕੇ। ਇਹ ਤਾਂ ਇਹਦਾ ਇੱਕ ਘਰੇਲੂ ਇਲਾਜ ਹੈ ਤਾਂ ਕਿ ਬਿਮਾਰੀ ਵਧੇ ਨਾ। ਬਾਕੀ ਇਹਦੇ ਟ੍ਰੀਟਮੈਂਟ ਜਿਹੜੇ ਆ, ਉਹ ਆਯੁਰਵੈਦਿਕ ਸਿਸਟਮ 'ਚ ਹੈਗੇ ਆ।
ਓਕੇ।
ਇਦਾਂ ਦੇ ਜਿਹੜੇ ਇਲਾਜ ਨੇ, ਉਹ ਜ਼ਿਆਦਾ ਟੀਵੀ ਚੈਨਲਾਂ ਤੇ ਨਹੀਂ ਬੋਲੇ ਜਾਂਦੇ, ਕਿਉਂਕਿ ਕਿਸੇ ਨੂੰ ਉਹ ਮਾਂਹ ਬਾਦੀ, ਕਿਸੇ ਨੂੰ
ਓਕੇ।
ਕਿਸੇ ਨੂੰ ਸੁਣ।
ਸਵਾਦੀ, ਉਹਦੇ ਵਾਸਤੇ ਡਾਕਟਰ ਦੀ ਸਲਾਹ। ਹਾਂ, ਇਹ ਗੱਲ ਮੈਂ ਪੱਕੀ ਦੱਸ ਦਿੰਦਾ ਤੁਹਾਨੂੰ ਕਿ ਅਗਰ dementia ਦਾ ਕੋਈ ਟ੍ਰੀਟਮੈਂਟ ਹੈਗਾ ਤਾਂ ਉਹ ਸਿਰਫ ਆਯੁਰਵੈਦਿਕ ਸਿਸਟਮ 'ਚ ਹੈ। ਅਗਰ ਕੋਈ ਤੁਹਾਨੂੰ ਅੱਛਾ ਆਯੁਰਵੈਦਿਕ ਦਾ ਵੈਦ ਮਿਲ ਜੇ, ਕਿਉਂਕਿ ਸਾਰੇ ਜਣੇ ਤਾਂ ਮੇਰੇ ਕੋਲੇ ਪਹੁੰਚ ਨਹੀਂ ਸਕਦੇ। ਪੰਜਾਬੀ ਸੁਣਨ ਵਾਲੇ ਹੀ ਤੇਰਾਂ ਕਰੋੜ ਤੋਂ ਵੱਧ ਨੇ। ਹੁਣ ਤੇਰਾਂ ਕਰੋੜ ਕੋਲੇ ਨਾ ਤਾਂ ਸੁਭਾਸ਼ ਗੋਇਲ ਪਹੁੰਚ ਸਕਦਾ, ਨਾ ਸੁਭਾਸ਼ ਗੋਇਲ ਕੋਲੇ ਸਾਰੇ ਪਹੁੰਚ ਸਕਦੇ ਆ। ਤਾਂ ਇਸ ਕਰਕੇ ਇਹਨਾਂ ਚੀਜ਼ਾਂ ਵਾਸਤੇ ਤੁਸੀਂ ਆਪਦੇ ਨੇੜੇ ਜਿਹੜੇ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਵਧੀਆ ਅੱਜ ਕੱਲ੍ਹ ਇੰਟੈਲੀਜੈਂਟ ਵੈਦ ਬੈਠੇ ਆ ਤੁਹਾਡੇ ਆਸ-ਪਾਸ, ਉਹਨਾਂ ਨੂੰ ਮਿਲੋ, ਮਿਲ ਕੇ ਇਹ ਆਯੁਰਵੈਦਿਕ ਸਿਸਟਮ ਦੇ ਨਾਲ ਇਹਦਾ ਇਲਾਜ ਕੀਤਾ ਜਾ ਸਕਦਾ
ਓਕੇ।
ਵਾਹ ਜੀ ਵਾਹ, ਬਹੁਤ ਵਧੀਆ।
ਜੀ।
ਕਿਆ।